ਪਿਆਰੇ ਬੱਚਿਓ, ਅੱਜ ਅਸੀਂ ਪਾਠ ਦੋ ਬਹਾਨਾ ਪੜ੍ਹਨ ਜਾ ਰਹੇ ਹਾਂ। ਇਸ ਪਾਠ ਵਿੱਚ ਇੱਕ ਅਜਿਹੇ ਬੱਚੇ ਦੀ ਕਹਾਣੀ ਹੈ ਜਿਸ ਨੂੰ ਬਹਾਨੇ ਬਣਾਉਣ ਦੀ ਆਦਤ ਪੈ ਜਾਂਦੀ ਹੈ। ਇਸ ਦਾ ਇਲਾਜ ਕਿਵੇਂ ਕੀਤਾ ਜਾਂਦਾ ਹੈ, ਡਾਕਟਰ ਇਸ ਵਾਸਤੇ ਕੀ ਢੰਗ ਸੁਝਾਉਂਦਾ ਹੈ, ਇਹ ਮਹੱਤਵਪੂਰਨ ਹੈ। ਇਸ ਪਾਠ ਦਾ ਮੁੱਖ ਉਦੇਸ਼ ਹੈ ਕਿ ਬੱਚਿਆਂ ਨੂੰ ਇਹ ਦੱਸਣਾ ਕਿ ਬਹਾਨੇ ਲਾ ਕੇ ਉਹ ਵੱਡਿਆਂ ਨੂੰ ਬਹੁਤੀ ਦੇਰ ਬੁੱਧੂ ਨਹੀਂ ਬਣਾ ਸਕਦੇ, ਕਿਉਂਕਿ ਸੱਚ ਲੁਕਿਆ ਨਹੀਂ ਰਹਿੰਦਾ। ਰਮਨ ਇੱਕ ਕਿਸਾਨ ਦਾ ਬੇਟਾ ਸੀ। ਉਸਦੇ ਮਾਤਾ-ਪਿਤਾ ਹਮੇਸ਼ਾ ਖੇਤ ਵਿੱਚ ਮਿੱਟੀ ਨਾਲ ਮਿੱਟੀ ਹੁੰਦੇ ਰਹਿੰਦੇ ਸਨ, ਕਿਉਂਕਿ ਉਹਨਾਂ ਕੋਲ ਕੋਈ ਪੁਸ਼ਤੈਨੀ ਜ਼ਮੀਨ ਨਹੀਂ ਸੀ। ਉਹ ਮਾਮਲੇ ਤੇ ਖੇਤੀ ਕਰਦੇ ਸਨ, ਇਸ ਲਈ ਉਹਨਾਂ ਨੂੰ ਸਖਤ ਮਿਹਨਤ ਕਰਨੀ ਪੈਂਦੀ ਸੀ। ਰਮਨ ਉਹਨਾਂ ਦਾ ਇਕਲੌਤਾ ਪੁੱਤਰ ਸੀ। ਉਹ ਬੜਾ ਆਲਸੀ ਤੇ ਬਹਾਨੇਬਾਜ਼ ਸੀ। ਹਰ ਰੋਜ਼ ਸਵੇਰੇ ਜਦ ਉਸਦੇ ਪਿਤਾ ਉਸ ਨੂੰ ਸਕੂਲ ਜਾਣ ਲਈ ਤਿਆਰ ਹੋਣ ਲਈ ਉਠਾਉਂਦੇ, ਤਾਂ ਉਹ ਅਕਸਰ ਆਪਣਾ ਢਿੱਡ ਫੜ ਕੇ ਬੈਠ ਜਾਂਦਾ, ਫਿਰ ਉੱਚੀ ਉੱਚੀ ਰੋਣ ਲੱਗ ਜਾਂਦਾ। ਇਸ ਤਰ੍ਹਾਂ ਉਹ ਅਕਸਰ ਸਕੂਲ ਤੋਂ ਛੁੱਟੀਆਂ ਕਰਨ ਲੱਗਿਆ। ਇੱਕ ਦਿਨ ਸਕੂਲ ਤੋਂ ਸੁਨੇਹਾ ਆਇਆ ਕਿ ਰਮਨ ਦੇ ਲਗਾਤਾਰ ਸਕੂਲ ਨਾ ਆਉਣ ਕਰਕੇ ਉਹ ਪੜ੍ਹਾਈ ਵਿੱਚ ਕਮਜ਼ੋਰ ਹੋ ਗਿਆ ਹੈ। ਹੋ ਸਕਦਾ ਉਹ ਇਸ ਸਾਲ ਪਾਸ ਵੀ ਨਾ ਹੋ ਸਕੇ। ਰਮਨ ਦੇ ਮਾਤਾ-ਪਿਤਾ ਨੂੰ ਬਹੁਤ ਚਿੰਤਾ ਹੋਈ। ਉਹਨਾਂ ਨੇ ਸ਼ਹਿਰ ਦੇ ਕਿਸੇ ਵੱਡੇ ਡਾਕਟਰ ਕੋਲੋਂ ਇਲਾਜ ਕਰਾਉਣ ਲਈ ਸੋਚਿਆ। ਸ਼ਹਿਰ ਦੇ ਡਾਕਟਰ ਨੇ ਰਮਨ ਨੂੰ ਚੰਗੀ ਤਰ੍ਹਾਂ ਵੇਖਿਆ, ਕੁਝ ਟੈਸਟ ਵੀ ਕੀਤੇ ਤੇ ਫਿਰ ਰਮਨ ਦੇ ਸੁਭਾਅ ਬਾਰੇ ਉਸਦੇ ਮਾਤਾ-ਪਿਤਾ ਤੋਂ ਪੂਰੀ ਜਾਣਕਾਰੀ ਪ੍ਰਾਪਤ ਕੀਤੀ। ਡਾਕਟਰ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਰਮਨ ਆਲਸੀ ਤੇ ਬਹਾਨੇਬਾਜ਼ ਹੈ। ਡਾਕਟਰ ਜਾਣਦਾ ਸੀ ਕਿ ਰਮਨ ਪੁੱਛਣ ਤੇ ਸੱਚ ਨਹੀਂ ਬੋਲੇਗਾ, ਤਾਂ ਉਸਨੇ ਇੱਕ ਤਰਕੀਬ ਵਰਤੀ। ਉਸਨੇ ਰਮਨ ਦੇ ਪਿਤਾ ਨੂੰ ਕਿਹਾ, ਇਸ ਦੀ ਦਵਾਈ ਤੁਹਾਨੂੰ ਘਰ ਹੀ ਤਿਆਰ ਕਰਨੀ ਪਏਗੀ। ਮੈਂ ਕੁਝ ਚੀਜ਼ਾਂ ਲਿਖ ਦਿੰਦਾ ਹਾਂ, ਤੁਸੀਂ ਇਹਨਾਂ ਨੂੰ ਮਿਲਾ ਕੇ ਪੀਸ ਲੈਣਾ ਅਤੇ ਸਵੇਰੇ ਉੱਠਦਿਆਂ ਹੀ ਇਸ ਨੂੰ ਖਾਲੀ ਪੇਟ ਪਿਲਾ ਦੇਣਾ। ਇਹ ਚੀਜ਼ਾਂ ਸਨ ਨਿੰਮ ਦੇ ਪੱਤੇ ਅਤੇ ਕਰੇਲੇ। ਰਮਨ ਨੂੰ ਸੁਣ ਕੇ ਬਹੁਤ ਅਜੀਬ ਲੱਗਿਆ, ਪਰ ਉਹ ਉੱਥੇ ਸੱਚ ਨਹੀਂ ਬੋਲਣਾ ਚਾਹੁੰਦਾ ਸੀ, ਇਸ ਲਈ ਚੁੱਪ ਰਿਹਾ। ਡਾਕਟਰ ਨੇ ਇਹ ਵੀ ਕਿਹਾ ਕਿ ਇਸ ਦਵਾਈ ਨਾਲ